ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੈਨਲ SKBrar ਤੇ। ਅੱਜ ਆਪਾਂ ਜਿਹੜੇ gents kachhera ਪਾਉਂਦੇ ਆ, ਵੱਡਾ ਗੋਡਿਆਂ ਤੱਕ ਹੁੰਦਾ ਜਿਹੜਾ, ਉਹਦੀ ਕਟਿੰਗ ਦੇਖਾਂਗੇ। ਜਿਹੜੇ ਦੂਜੇ ਲੇਡੀਜ਼ ਕਛਹਿਰੇ ਹੈਗੇ ਆ, ਉਹ ਆਪਾਂ ਪਹਿਲਾਂ ਕਾਫੀ ਉਹਨਾਂ ਦੇ ਤਿੰਨ ਵੀਡੀਓ ਪਹਿਲਾਂ ਪਾਈਆਂ, ਤੁਸੀਂ ਦੇਖਣਾ ਹੋਵੇ ਤਾਂ ਉਹਦੇ ਜਾ ਕੇ ਦੇਖ ਸਕਦੇ ਹੋ। ਇਹ ਸਾਢੇ ਸਤਾਰਾਂ ਇੰਚ ਇੱਧਰ ਨੂੰ ਆਪਾਂ ਆਪਾਂ ਵੱਧ ਲੈਣਾ। ਇਹਦੇ ਵਾਸਤੇ ਆਪਾਂ ਜਿਹੜਾ ਹੈਗਾ ਕੰਨੀ ਵਾਲੀ ਸਾਈਡ ਉੱਪਰ ਕਰਾਂਗੇ। ਕੰਨੀ ਵਾਲੀ ਸਾਈਡ ਨੂੰ ਆਪਾਂ, ਨਹੀਂ ਤਾਂ ਆਪਾਂ ਵਰ ਸਰਦਾ ਇਸ ਤਰ੍ਹਾਂ ਹੀ ਮੋੜ ਲੈਂਦੇ ਸੀ, ਹੁਣ ਆਪਾਂ ਦੂਜੀ ਸਾਈਡ ਨੂੰ ਮੋੜਾਂਗੇ ਇਹਨੂੰ ਇਸ ਤਰ੍ਹਾਂ। ਇਸ ਤਰ੍ਹਾਂ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਜਿੰਨਾ ਵੀ ਇਹਨੂੰ ਵਧਾ ਸਕਦੇ ਹਾਂ ਅੱਗੇ ਨੂੰ, ਅਠਾਰਾਂ ਵੀਹ ਜਿੰਨਾ, ਬਾਈ ਪੱਚੀ ਇੰਚ ਜਿੰਨਾ ਵੀ ਆਪਾਂ ਬਣਾਉਣਾ ਵੱਡੇ ਸਾਈਜ਼ ਦਾ। ਆਪਾਂ ਇਹ ਜਿਹੜਾ ਇਹਦੇ ਨਾਲੋਂ ਅੱਧਾ ਇੰਚ ਹੀ ਵੱਧ ਆਪਾਂ ਅਠਾਰਾਂ ਇੰਚ ਬਣਾਉਣਾ ਸੀ, ਅਠਾਰਾਂ ਇੰਚ ਆਪਾਂ ਰੱਖਣਾ। ਅਠਾਰਾਂ ਦੇ ਅਠਾਰਾਂ ਆਪਾਂ ਫੋਲਡ ਕਰ ਲਿਆ ਛੱਤੀ ਇੰਚ। ਆਪਾਂ ਛੱਤੀ ਇੰਚ ਦੇ ਨਿਸ਼ਾਨ ਲਾ ਕੇ ਅਤੇ ਕੱਪੜਾ ਆਪਾਂ ਨਾਲੋਂ ਜਿਹੜਾ ਹੈਗਾ ਲਾਹ ਲੈਣਾ। ਇੱਧਰਲੀ ਸਾਈਡ ਨੂੰ ਆਪਾਂ ਪੰਜ ਇੰਚ ਵੱਧ ਕੱਪੜਾ ਰੱਖਣਾ, ਜਿਵੇਂ ਆਪਾਂ ਨੂੰ ਤੇਰ੍ਹਾਂ ਇੰਚ ਤਿਆਰ ਚਾਹੀਦਾ ਨੀਵਾਂ, ਅਤੇ ਇਹ ਆਪਾਂ ਲਿਆ ਕੱਪੜਾ ਅਠਾਰਾਂ ਇੰਚ। ਕੁਛ ਤਾਂ ਕੱਟਣ ਸਮੇਂ ਵਿੱਚ ਆ ਜਾਂਦਾ ਅਤੇ ਕੁਛ ਜਿਹੜਾ ਹੈਗਾ ਉਹ ਨੇਫਾ ਵਗੈਰਾ ਮੁੜ ਜਾਂਦਾ ਅਤੇ ਉਹਦੇ ਨਾਲ ਪੰਜ ਇੰਚ ਆਪਣਾ ਇਹ ਘੱਟ ਜਾਂਦਾ। ਅਤੇ ਇੱਧਰਲੀ ਸਾਈਡ ਇਹ ਹੈਗਾ ਆਪਣੇ ਕੋਲ ਤੀਹ ਇੰਚ। ਇਹ ਆਪਾਂ ਲਿਆ ਹੈਗਾ ਜਿਹੜਾ ਤੀਹ ਇੰਚ ਘੇਰ। ਇਹ ਆਪਣੇ ਕੋਲ ਪੂਰਾ ਘੇਰ ਦਾ ਜਿਹੜਾ ਕੱਪੜਾ ਇੱਧਰਲੀ ਸਾਈਡ ਤੋਂ ਕੰਨੀ ਤੋਂ ਕੰਨੀ ਤੱਕ ਸੀਗਾ ਵਰ ਕੱਪੜੇ ਦਾ, ਉਹ ਆਪਣੇ ਕੋਲ ਪੈਂਤੀ ਇੰਚ ਸੀ, ਪੰਜ ਆਪਾਂ ਇੰਚ ਨਾਲੋਂ ਲਾਤਾ, ਤਾਂ ਇਹ ਆਪਣੇ ਕੋਲ ਰਹਿ ਗਿਆ ਤੀਹ ਇੰਚ ਕੱਪੜਾ। ਹੁਣ ਅਠਾਰਾਂ ਇੰਚ, ਅਠਾਰਾਂ ਤੇ ਛੱਤੀ ਇੰਚ ਆਪਾਂ ਕੰਨੀ ਵਾਲੀ ਸਾਈਡ ਨੂੰ ਲੈ ਲਿਆ, ਨੀਵਾਂ ਜਿਹੜਾ ਰੱਖਣਾ, ਅਤੇ ਤੀਹ ਇੰਚ ਆਪਾਂ ਜਿਹੜੀ ਹੈਗੀ ਆ ਘੇਰ ਵੱਲ ਨੂੰ। ਇਸ ਤੋਂ ਬਾਅਦ ਆਪਾਂ ਜਿਹੜਾ ਤੀਹ ਇੰਚ ਆ, ਤੀਹ ਤੀਹ ਇੰਚ ਲਿਆ, ਉੱਧਰ ਨੂੰ ਉਹ ਦੋਵੇਂ ਸਾਈਡਾਂ ਫੜ ਕੇ ਉੱਧਰੋਂ ਆਪਾਂ ਸਿਲਾਈ ਲਾਤੀ ਅਤੇ ਇਸ ਤੋਂ ਬਾਅਦ ਦੋਵਾਂ ਸਾਈਡਾਂ 'ਤੇ ਅੱਧ ਅੱਧ 'ਤੇ ਨਿਸ਼ਾਨ ਲਾ ਲਿਆ। ਜਿਹੜਾ ਅਠਾਰਾਂ ਇੰਚ ਲਿਆ ਆਪਾਂ, ਅਠਾਰਾਂ ਇੰਚ ਅਠਾਰਾਂ ਇੰਚ 'ਤੇ ਨਿਸ਼ਾਨ ਲਾ ਲਿਆ ਅਤੇ ਇਸ ਤਰ੍ਹਾਂ ਇਹਨੂੰ ਫੜ ਕੇ ਜਿਹੜਾ ਨਿਸ਼ਾਨ ਲਾਇਆ ਅਤੇ ਜਿਹੜੀ ਸਿਲਾਈ ਉਹਨੂੰ ਫੜ ਕੇ ਆਪਾਂ ਇਸ ਤਰ੍ਹਾਂ ਸਿਲਾਈ ਲਾ ਦਾਂਗੇ ਦੋਵਾਂ ਸਾਈਡਾਂ 'ਤੇ ਇਸ ਤਰ੍ਹਾਂ।
ਆਪਣਾ ਇਸ ਤਰ੍ਹਾਂ ਬਣ ਕੇ ਇਹ ਤਿਆਰ ਹੋ ਗਿਆ। ਇਸ ਤੋਂ ਬਾਅਦ ਆਪਾਂ ਜਿਹੜੀ ਸਿਲਾਈ ਵਾਲੀ ਸਾਈਡ ਆ, ਜਿੱਧਰ ਸਿਲਾਈ ਆ, ਉੱਥੋਂ ਆਪਾਂ ਟੇਢਾ ਫੜ ਕੇ ਇੱਕ ਸਾਈਡ ਦੂਜੀ ਸਾਈਡ ਤੱਕ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਤੇ ਇਹਨੂੰ ਉੱਪਰਲੀ ਉੱਪਰਲੀ ਸਾਈਡ ਆ ਜਿਹੜੀ ਫੜ ਕੇ ਆਪਾਂ ਨੂੰ ਕੱਟ ਦੇਣੀ ਆ। ਇਕੱਲੀ ਉੱਪਰਲੀ ਸਾਈਡ ਕੱਟਣੀ ਆਪਾਂ। ਇਸ ਤਰ੍ਹਾਂ ਇਹ ਆਪਣਾ ਨਿੱਪ ਜਿੱਥੋਂ ਕੱਟਿਆ ਆਪਣਾ ਇਹ ਨਿੱਫ ਨੇਫੇ ਵਾਲੀ ਸਾਈਡ ਬਣ ਗਈ ਉੱਪਰਲੀ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਜਿਹੜਾ ਆਪਣਾ ਕੋਲ ਲੇਡੀਜ਼ ਜਿਹੜਾ ਕਛਹਿਰਾ ਹੁੰਦਾ, ਉਹਦੇ ਵਿੱਚ ਆਪਾਂ ਜਿਹੜੀ ਵਿਚਾਲੇ ਝੋਲੀ ਤੋਂ ਲੈ ਕੇ ਅਤੇ ਇੱਧਰ ਵੱਲ ਨੂੰ, ਇੱਧਰ ਆਪਣੇ ਜਿੱਧਰ ਗੋਡਿਆਂ ਵਾਲੀ ਸਾਈਡ ਆ ਉੱਧਰਲੀ ਸਾਈਡ ਨੂੰ ਆਪਾਂ ਨੀਚੇ ਨੂੰ ਕੱਟ ਪਾ ਪਾਉਣੇ ਨਿਸ਼ਾਨ। ਅਤੇ ਜਿਹੜਾ gents kachhera ਉਹ ਵੱਡਾ ਹੁੰਦਾ, ਇਹਦੇ ਵਿੱਚ ਆਪਾਂ ਇੱਧਰੋਂ ਗੋਡਿਆਂ ਵਾਲੀ ਸਾਈਡ ਤੋਂ ਲੈ ਕੇ ਅਤੇ ਝੋਲੀ ਵੱਲ ਨੂੰ ਘੱਟ ਕੱਟ ਦਿੰਦੇ ਹਾਂ, ਤਰਛੀ ਕੱਟ ਪਾ ਦੇਣੀ ਆ। ਉੱਪਰ ਨੇਫੇ ਵਾਸਤੇ ਆਪਾਂ ਨਿਸ਼ਾਨ ਲਾ ਲਿਆ ਅਤੇ ਨੀਚੇ ਆਪਾਂ ਇੱਧਰਲੀ ਸਾਈਡ ਜਿੱਧਰ ਜੁੜਿਆ ਹੋਇਆ ਇੱਧਰੋਂ ਆਪਾਂ ਇਹਦੇ ਪੌਂਚੇ ਬਣਾ ਲੈਣੇ ਜਿੰਨੇ ਤੁਸੀਂ ਰੱਖਣੇ ਚਾਹੁੰਦੇ ਉਨੇ ਇਸ ਤਰ੍ਹਾਂ ਦੋਵਾਂ ਸਾਈਡਾਂ ਤੋਂ ਉਨਾ ਉਨਾ ਆਪਾਂ ਕੱਪੜਾ ਜਿਹੜਾ ਹੈਗਾ ਕੱਟ ਲੈਣਾ। ਬਸ ਇਹਦੇ ਯਾਦ ਰੱਖਣ ਵਾਲਾ ਇਹੀ ਤਰੀਕਾ ਵੀ ਜਿਹੜਾ ਹੈਗਾ ਆਪਾਂ ਘੇਰੇ ਦੇ ਵਿੱਚ ਆਪਾਂ ਪੰਜ ਇੰਚ ਜਿਹੜਾ ਘੱਟ ਰੱਖਣਾ ਅਤੇ ਜਿਹੜਾ ਨੀਵਾਂ ਨੀਚੇ ਨੂੰ ਆਪਾਂ ਉਹ ਆਪਾਂ ਪੰਜ ਇੰਚ ਜਿਹੜਾ ਹੈਗਾ ਵੱਧ ਰੱਖਣਾ।
ਇਸ ਤਰ੍ਹਾਂ ਲੇਡੀਜ਼ ਕਛਹਿਰਾ ਇਸ ਤਰ੍ਹਾਂ ਕੱਟ ਕਾਟ ਪਾਉਂਦੇ ਹਾਂ, ਇਸ ਤਰ੍ਹਾਂ। ਅਤੇ gents ਕਛਹਿਰੇ ਦੇ ਜਿਹੜੇ ਦੂਜੀ ਉੱਧਰਲੀ ਝੋਲੀ ਤੋਂ ਲੈ ਕੇ ਇੱਧਰ ਨੂੰ ਪਾਉਂਦੇ ਹਾਂ, ਕਿਉਂਕਿ ਫਿਰ ਜੇ ਗੋਡਿਆਂ ਤੱਕ ਬਣਾਉਣਾ ਤਾਂ ਆਪਾਂ ਫਿਰ ਝੋਲੀ ਉਨੀ ਵੱਡੀ ਹੋ ਜਾਣੀ ਆ। ਇਹਦੇ ਵਿੱਚ ਆਪਾਂ ਟੇਢੀ ਕਾਟ ਪਾ ਦੇਣੀ ਝੋਲੀ ਤੋਂ ਲੈ ਕੇ। ਇਹ ਆਪਣੇ ਕੋਲ ਤੇਰਾਂ ਇੰਚ ਦੇ ਕਰੀਬ ਬਚ ਜਾਣਾ ਬਸ, ਤੇਰਾਂ ਸਾਢੇ ਤੇਰਾਂ ਇੰਚ ਦੇ ਕਰੀਬ ਨੀਵਾਂ ਅਤੇ ਲੰਬਾਈ ਆਪਣੇ ਕੋਲ ਜਿਹੜੀ ਹੈਗੀ ਘੇਰਾ ਇਹ ਪੈਂਤੀ ਇੰਚ ਬਣ ਗਿਆ। ਅਤੇ ਕਛਹਿਰੇ ਦੀ ਸਿਲਾਈ ਵਾਸਤੇ ਤੁਸੀਂ ਜਿਹੜੀ ਹੈਗੀ ਆ SKBrar channel 'ਤੇ ਜਾ ਕੇ ਜਿਹੜੀ ਉਹ ਵੀਡੀਓ ਦੇਖ ਸਕਦੇ ਆ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।